ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਪਏ ਹਾਂ ਗੋਰਖਿਆਂ ਤੋਂ ਦੂਜੀ ਵਾਰੀ Sansar Chand ਨੂੰ ਬਚਾਉਣਾ, ਤੇ ਇਸ ਟੌਪਿਕ ਦੀ ਇਹ ਦੂਜੀ ਵੀਡੀਓ ਆ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਹੋਇਆ ਸੀ। ਤੇ ਇੱਧਰ ਖਾਲਸੇ ਨੇ ਸ੍ਰੀ ਸਾਹਿਬ ਲਾਹੀਆਂ ਤੇ ਉੱਧਰ ਗੋਰਖਿਆਂ ਖੰਗੋਰੀਆਂ ਕੱਢੀਆਂ ਤੇ ਹੱਥੋਂ ਹੱਥੀ ਘਮਸਾਨ ਮੱਚ ਗਿਆ ਤੇ ਕਹਿਰ ਵਰਤ ਗਿਆ। ਤੇ ਦੋਵੇਂ ਧਿਰਾਂ ਇਸ ਗੱਲ ਦਾ ਨਿਰਣਾ ਕਰਨਾ ਚਾਹੁੰਦੀਆਂ ਸਨ ਕਿ ਸੰਸਾਰ ਤੇ ਕਿਹੜੀ ਕੌਮੀ ਫੌਜ ਜੰਗੀ ਖਵਾਉਣ ਦੇ ਹੱਕਦਾਰ ਏ। ਤੇ ਦੋਵਾਂ ਧਿਰਾਂ ਵੱਲੋਂ ਕੋਈ ਕਸਰ ਨਾ ਰਹੀ ਆਪਣਾ ਜੰਗੀ ਹੁਨਰ ਵਿਖਾਉਣ ਤੇ ਆਪਾ ਵਾਰਨ ਪਿੱਛੇ। ਤੇ ਗੁਰੂ ਨੂੰ ਇਹ ਮਨਜ਼ੂਰ ਸੀ ਕਿ ਖਾਲਸਾ ਸਦਾ ਹੀ ਉੱਚਾ ਰਹੇ। ਤੇ ਗੋਰਖਿਆਂ ਲੰਮੀਆਂ ਤਲਵਾਰਾਂ ਦੀ ਮਾਰ ਕਰਕੇ ਇੱਕ ਇੱਕ ਕਰਕੇ ਪਿੱਛੇ ਹਟਦੇ ਤੇ ਖਾਲਸਾ ਅੱਗੇ ਵੱਧਦਾ ਗਿਆ। ਤੇ ਹੁਣ ਵੈਰੀਆਂ ਦੇ ਵਿੱਚ ਇੱਕ ਆਮ ਭਾਜੜ ਪੈ ਗਈ ਤੇ ਮੈਦਾਨ ਖਾਲਸੇ ਦੇ ਹੱਥ ਰਿਹਾ ਤੇ ਗੋਰਖੇ ਆਪਣੇ ਸੈਂਕੜੇ ਮੁਰਦੇ ਛੱਡ ਕੇ ਮੈਦਾਨ ਤੋਂ ਭੱਜ ਗਏ ਤੇ ਖਾਲਸੇ ਦਾ ਵੀ ਕਾਫੀ ਨੁਕਸਾਨ ਹੋਇਆ ਸੀ। ਤੇ ਹੁਣ ਇਹ ਫਤਿਹ ਦਾ ਫਲ ਇਹ ਹੋਇਆ ਕਿ ਜਿਹੜਾ ਪਹਾੜੀ ਇਲਾਕਾ ਸੀ ਸਾਰਾ ਮਹਾਰਾਜੇ ਦੇ ਅੰਡਰ ਆ ਗਿਆ। ਤੇ ਚੌਵੀ ਦਸੰਬਰ ਅਠਾਰਾਂ ਸੌ ਅੱਠ ਨੂੰ ਉਹਨਾਂ ਨੇ ਕਾਂਗੜੇ ਦੇ ਕਿਲ੍ਹੇ ਦੇ ਵਿੱਚ ਪ੍ਰਵੇਸ਼ ਕਰਕੇ ਇੱਕ ਦਰਬਾਰ ਕੀਤਾ, ਜਿਸ ਵਿੱਚ ਕਾਂਗੜਾ, ਨੂਰਪੁਰ, ਚੰਬਾ ਆਦਿ ਹੋਰ ਬਹੁਤ ਸਾਰੇ ਸ਼ਹਿਰਾਂ ਦੇ ਰਾਜੇ ਹਾਜ਼ਰ ਹੋਏ। ਤੇ ਪਹਾੜੀ ਰਾਜਿਆਂ ਨੇ ਮਹਾਰਾਜੇ ਲਈ ਨਜ਼ਰਾਂ ਪੇਸ਼ ਕੀਤੀ, ਮਹਾਰਾਜੇ ਲਈ ਸ਼ੇਰੇ ਪੰਜਾਬ ਲਈ ਨਜ਼ਰਾਂ ਪੇਸ਼ ਕੀਤੀਆਂ। ਤੇ ਮਹਾਰਾਜੇ ਵੱਲੋਂ ਵੀ ਉਹਨਾਂ ਨੂੰ ਬਹੁਮੁੱਲੀਆਂ ਖਿਲਤਾਂ ਖਿਲਤਾਂ ਦਿੱਤੀਆਂ ਗਈਆਂ। ਤੇ ਜਿਹੜੀ ਇਸ ਸਾਰੀ ਰਿਆਸਤ ਦਾ ਗਵਰਨਰ ਸਰਦਾਰ ਦੇਸਾ ਸਿੰਘ ਮਜੀਠੀਆ ਨੂੰ ਥਾਪਿਆ ਗਿਆ ਤੇ ਜਿੰਨੀ ਫੌਜ ਦੀ ਲੋੜ ਸੀ ਉਹ ਕਿਲ੍ਹੇ ਦੇ ਵਿੱਚ, ਕਾਂਗੜੇ ਦੇ ਕਿਲ੍ਹੇ ਦੇ ਵਿੱਚ ਲਾਈ ਗਈ। ਤੇ ਇੱਥੋਂ ਇੱਥੋਂ ਮਹਾਰਾ ਇੱਥੋਂ Maharaja Ranjit Singh ਸ੍ਰੀ ਅੰਮ੍ਰਿਤਸਰ ਚਲੇ ਗਏ ਤੇ ਉੱਥੋਂ ਦੀ ਜਿਹੜੀ ਪਰਜਾ ਸੀ ਉਹਨਾਂ ਨੇ ਭਾਰੀ ਖੁਸ਼ੀਆਂ ਮਨਾਈਆਂ ਇਸ ਫਤਿਹ ਦੇ ਵਿੱਚ। ਤੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਭਾਰੀ ਟਾਹਲੇ ਦੇ ਲਈ ਭਾਰੀ ਗੱਫਾ ਅਰਦਾਸ ਕਰਵਾਇਆ ਸ਼ੇਰੇ ਪੰਜਾਬ ਨੇ। ਤੇ ਇਹ ਸੀ ਆਪਣੀ ਵੀਡੀਓ ਦਾ, ਅੱਜ ਦੀ ਵੀਡੀਓ ਦਾ ਇਤਿਹਾਸ। ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਹੌਸਲਾ ਮਿਲਦਾ ਹੈ। ਤੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸੋ ਤੇ ਆਪਣਾ ਚੈਨਲ ਜਾਂਦੇ ਜਾਂਦੇ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।